ਨੂੰ ਸੁਪਨਾ ਹੁੰਦਾ ਕਿ ਪੈਸੇ ਇਕੱਠੇ ਹੋ ਜਾਣਗੇ, ਵਿਦੇਸ਼ ਚਲੇ ਜਾਈਏ, ਇੱਥੇ ਕੰਮ ਕਾਰ ਹੈ ਨਹੀਂਗਾ। ਜੇ ਗੱਲ ਕਰੀਏ ਚਾਰ ਮਹੀਨਿਆਂ ਦੇ ਵਿੱਚੋਂ ਕੋਈ ਉੱਥੋਂ ਤੁਹਾਨੂੰ ਪੈਸਾ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ, ਕੋਈ ਪੈਸਾ ਨਹੀਂ ਮਿਲਿਆ। ਇੱਕ ਦੋ ਥਾਵਾਂ 'ਤੇ ਸਾਨੂੰ ਉਹਨੇ ਕੰਮ ਕਰਨ ਲਈ ਭੇਜਿਆ। ਉੱਥੇ ਇੱਕ ਕੰਪਨੀ ਆ, ਡਿਫੈਂਸ ਕੰਪਨੀ, ਕਹਿੰਦੇ ਵੀ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਪੈਸੇ ਮਿਲਿਆ ਕਰਨਗੇ। ਅਸੀਂ ਪੰਦਰਾਂ ਦਿਨ ਲਾਏ, ਬਹੁਤ ਵਧੀਆ, ਠੀਕ ਹੈ ਜੀ, ਕੰਮ ਕੀਤਾ। ਅਤੇ ਜਦੋਂ ਪੈਸੇ ਲੈਣ ਦੀ ਵਾਰੀ ਆਈ, ਕਦੇ ਕਹਿੰਦੇ ਦੋ ਦਿਨ ਬਾਅਦ ਦੇਵਾਂਗੇ, ਕਦੇ ਕਹਿੰਦੇ ਚਾਰ ਦਿਨ ਦੇ ਬਾਅਦ ਦੇਣਗੇ ਪੈਸੇ। ਇੱਦਾਂ ਇੱਦਾਂ ਕਰਦੇ ਢਾਈ ਮਹੀਨੇ ਨਿਕਲ ਗਏ। ਫਿਰ ਅਸੀਂ ਉਹਨੂੰ ਕਿਹਾ ਵੀ ਸਾਡੇ ਪੈਸਿਆਂ ਦਾ ਤਾਂ ਕੁਛ ਕਰਾਓ। ਉਹ ਕਹਿੰਦੇ ਕੋਈ ਨਹੀਂ ਮਿਲ ਜਾਣਗੇ, ਕੋਈ ਨਹੀਂ ਮਿਲ ਜਾਣਗੇ, ਪਰ ਹਜੇ ਤੱਕ ਉਹ ਕੰਪਨੀ ਦੇ ਇੱਕ ਰੁਪਈਆ ਨਹੀਂ ਮਿਲੇ। ਅਤੇ ਸਾਨੂੰ ਬੁਲਗਾਰੀਆ ਕਹਿ ਕੇ ਭੇਜਿਆ ਗਿਆ ਸੀਗਾ ਵੀਰੇ ਉਹਦੇ ਵਿੱਚ, ਅਤੇ ਕਹਿ ਰਹੇ ਸੀ ਵੀ ਦੋ ਤੋਂ ਤਿੰਨ ਮਹੀਨੇ 'ਚ ਤੁਹਾਨੂੰ ਗਾਹਾਂ ਭੇਜ ਦੇਵਾਂਗੇ, ਕੰਮ ਲਵਾਵਾਂਗੇ ਦੋ ਤੋਂ ਤਿੰਨ ਮਹੀਨੇ। ਨਾ ਸਾਨੂੰ ਉੱਥੇ ਕੋਈ ਕੰਮ ਮਿਲਿਆ, ਨਾ ਸਾਨੂੰ ਰਹਿਣ ਬਹਿਣ ਦਾ ਕੋਈ ਐਸਾ ਵੈਸਾ ਹੈ ਨਹੀਂ ਸੀ ਚੱਕਰ। ਕਦੇ ਕਿੱਧਰ ਭੇਜ ਦਿੰਦੇ, ਕਦੇ ਕਿੱਧਰ ਭੇਜ ਦਿੰਦੇ।
ਕਿੰਨੇ ਪੈਸੇ ਲੱਗ ਗਏ ਤੁਹਾਡੇ ਉੱਥੇ ਜਾਣ ਨੂੰ? ਫਿਰ ਉੱਥੇ ਜਾ ਕੇ ਸੈਟਿੰਗ ਕਿਵੇਂ ਆਈ? ਕੀ ਰੋਟੀ ਪਾਣੀ ਮਿਲਦਾ ਸੀ ਤੁਹਾਨੂੰ ਜਾਂ ਨਹੀਂ, ਭੁੱਖੇ ਤਿਹਾਏ ਰਹਿਣਾ ਪਿਆ?
ਵੀਰੇ ਮੈਂ ਸਾਢੇ ਚਾਰ ਲੱਖ ਲਾ ਕੇ ਗਿਆ ਸੀਗਾ ਉਰੋਂ। ਅਤੇ ਰੋਟੀ ਪਾਣੀ ਦਾ ਸਿਸਟਮ ਤਾਂ ਵੀਰੇ ਐਸਾ ਵੈਸੇ ਹੀ ਸੀਗਾ। ਏਜੰਟ ਦਾ ਸੀਗਾ ਵੀ ਜਦ ਤੱਕ ਕੰਮ ਨਹੀਂ ਮਿਲਦਾ ਰੋਟੀ ਪਾਣੀ ਤੇਰਾ ਹੋਊਗਾ ਉਹਦੇ ਵਿੱਚ। ਰੋਟੀ ਪਾਣੀ ਦੇ ਨਾਂ 'ਤੇ ਵੀਰੇ ਬਸ ਐਸਾ ਵੈਸੇ ਹੀ ਸੀਗਾ, ਕੋਈ ਪੱਕਾ ਹੈ ਨਹੀਂ ਸੀ ਜੁਗਾੜਮੈਂਟ, ਕੋਈ ਠੀਕ ਨਹੀਂ ਸੀਗਾ ਵੀਰੇ।
ਇੱਕ ਵੀਡੀਓ
ਅਤੇ ਸਾਨੂੰ ਕਹਿ ਰਹੇ ਸੀ ਵੀ ਰੋਟੀ ਪਾਣੀ ਸਾਰਾ ਕੁਛ ਉਹਨਾਂ ਦਾ ਏ। ਨਾ ਕੋਈ ਰੋਟੀ ਪਾਣੀ ਦਾ ਸਿਸਟਮ ਸੀਗਾ, ਨਾ ਕੁਛ ਹੋਰ ਸੀਗਾ, ਕੋਈ ਸਿਸਟਮ ਨਹੀਂ ਸੀਗਾ ਉੱਥੇ। ਅਤੇ ਤਿੰਨ ਕੁ ਦਿਨ ਅਸੀਂ ਕੰਮ ਕੀਤਾ, ਕੋਈ ਸਿਸਟਮ ਹੈ ਨਹੀਂ ਸੀ, ਨਾ ਰੋਟੀ ਪਾਣੀ ਮਿਲਦਾ ਸੀ ਕੋਈ ਟਾਈਮ 'ਤੇ, ਨਾ ਕੁਛ ਹੋਰ। ਤਾਂ ਫਿਰ ਅਸੀਂ ਕਿਹਾ ਵੀ ਅਸੀਂ ਏਜੰਟ ਦੇ ਘਰੇ ਚਲੇ ਜਾਂਦੇ ਹਾਂ ਵਾਪਸ। ਉੱਥੇ ਮਤਲਬ ਉਹ ਬਾਰਡਰ ਏਰੀਆ ਸੀਗਾ, ਨਾ ਉੱਥੇ ਕੋਈ ਨੈਟਵਰਕ ਸੀਗਾ, ਨਾ ਉੱਥੇ ਕੋਈ ਮਤਲਬ ਟੈਕਸੀ ਟੁਕਸੀ, ਕੁਛ ਨਹੀਂ ਵਾਧੂ ਸੀਗਾ।
ਕਿਵੇਂ ਘਰਦਿਆਂ ਨਾਲ ਸੰਪਰਕ ਕੀਤਾ ਤੁਸੀਂ ਵੀ ਸਾਨੂੰ ਬੁਲਾ ਲਓ, ਐਦਾਂ ਹੋਇਆ, ਜਾਂ ਫਿਰ ਏਜੰਟ ਦੁਆਰਾ ਜਿਹੜਾ ਤੁਹਾਨੂੰ ਸੱਦਿਆ ਗਿਆ ਸੀ ਉਹਨਾਂ ਨੇ ਭੇਜ ਦਿੱਤਾ? ਕਿਵੇਂ ਫਿਰ ਆਏ, ਕਿਵੇਂ ਸਾਰਾ ਕਿਵੇਂ ਸਰਕਲ ਘੁੰਮਿਆ ਫਿਰ, ਕਿਵੇਂ ਪੈਸੇ ਹੋਏ, ਕਿਵੇਂ ਟਿਕਟਾਂ ਕਟਾਈਆਂ, ਕਿਵੇਂ ਇੱਥੇ ਵਾਪਸ ਪੰਜਾਬ ਆਏ?
ਅਸੀਂ ਏਜੰਟ ਨੂੰ ਕਿਹਾ ਸੀਗਾ ਵੀ ਜੇ ਨਹੀਂ ਕੁਛ ਹੁੰਦਾ ਨਾ ਸਾਨੂੰ ਵਾਪਸ ਬੁਲਾ ਲਾ ਜਾਂ ਫਿਰ ਕੋਈ ਹੋਰ ਕੰਟਰੀ ਭੇਜ ਦੇ। ਅਤੇ ਉਹ ਤਾਂ ਕਹਿੰਦਾ, ਪਹਿਲਾਂ ਕਹਿੰਦਾ ਵੀ ਮੈਂ ਪੰਦਰਾਂ ਦਿਨ ਦੇਖਦਾ, ਪੰਦਰਾਂ ਦਿਨ ਤੋਂ ਬਾਅਦ ਕੁਛ ਨਹੀਂ ਹੋਇਆ। ਉਹ ਤੋਂ ਬਾਅਦ ਫਿਰ ਉਹਨੇ, ਮੈਂ ਉਹਨੂੰ ਕਿਹਾ ਵੀਰੇ ਕੁਛ ਕਰ ਦੇ, ਫਿਰ ਕਹਿੰਦਾ ਬਈ ਮੇਰੇ ਹੱਥ ਖੜ੍ਹੇ ਨੇ, ਜਿਹੜਾ ਕੁਛ ਕਰਨਾ ਕਰ ਲਓ।
ਹੂੰ
ਅਤੇ ਮੈਂ ਉਹਨੂੰ ਕਿਹਾ ਵੀ ਫਿਰ ਅਸੀਂ ਅਦਾਲਤ ਦੀ ਸਾਨੂੰ ਉਹ ਲੈਣੀ ਪੈਣੀ ਆ।
ਹੂੰ
ਅਤੇ ਉਹ ਕਹਿੰਦਾ ਅਦਾਲਤ ਲੋਕ ਸਾਰੇ ਲੋਕਾਂ ਲਈ ਬਣੀਆਂ ਨੇ, ਜਿਹੜਾ ਕੁਛ ਕਰਨਾ ਕਰ ਲਓ, ਕਹਿੰਦਾ ਅਸੀਂ ਇਹਦੇ ਵਿੱਚ ਹੀ ਰਹਿੰਦੇ ਹਾਂ, ਸਾਨੂੰ ਉੱਥੇ ਜੇ ਇਹ ਧਮਕੀ ਦਿੰਦਾ ਸੀਗਾ।
ਅੱਛਾ। ਹੂੰ ਠੀਕ ਹੈ।
ਦੇਖ ਲਓ।
ਫਿਰ ਬਾਈ ਜੀ, ਤੁਹਾਡੇ ਨਾਲ ਹੋਰ ਵੀ ਮੁੰਡੇ ਹੋਣਗੇ ਕਿ ਤੁਸੀਂ ਇੱਕ ਦੋ ਜਾਣੇ ਸੀਗੇ?
ਹਾਂਜੀ
ਕਿੰਨੇ ਮੁੰਡੇ ਸੀਗੇ?
ਵੀਰੇ, ਅਸੀਂ ਤਾਂ ਮਤਲਬ ਆਹ ਏਜੰਟ ਦੇ ਇੱਕ ਦੋ ਜਾਣੇ ਸੀਗੇ। ਉੱਥੇ ਮਤਲਬ ਇੰਨੇ ਬੁਰਾ ਹਾਲ ਆ, ਘੱਟੋ ਘੱਟ ਨਹੀਂ ਉੱਥੇ ਪੰਜਾਹ ਹਜ਼ਾਰ ਲੋਕ ਮਤਲਬ ਪੰਜਾਬੀ ਮੁੰਡੇ ਫਸੇ ਹੋਏ ਨੇ, ਜਿਨ੍ਹਾਂ ਦਾ ਕੋਈ ਹੱਲ ਨਹੀਂ।
ਹੂੰ
ਕੋਈ ਵਿਚਾਰੇ ਸੜਕਾਂ 'ਤੇ ਰਾਤਾਂ ਕੱਢਦੇ ਨੇ, ਕੋਈ ਕਿਵੇਂ ਕੱਢਦੇ ਨੇ, ਕਿਵੇਂ ਦੱਸ ਨਹੀਂ ਸਕਦੇ।
ਪਿਛਲੇ ਦਿਨੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਆਖ ਰਿਹਾ ਹੁੰਦਾ ਹੈ ਕਿ ਅਸੀਂ ਵਿਦੇਸ਼ ਦੇ ਵਿੱਚ ਆ, ਸਾਨੂੰ ਕੰਮਕਾਰ ਨਹੀਂ ਮਿਲਿਆ, ਦੁਹਾਈਆਂ ਦਿੰਦਾ ਕਿ ਇੱਥੇ ਸਾਨੂੰ ਰੋਟੀ ਪਾਣੀ ਵੀ ਨਹੀਂ ਮਿਲਦਾ। ਉਹ ਨੌਜਵਾਨ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜਾਣਨਾ
ਉਹ ਵੀਡੀਓ ਜੀ ਅਰਮੀਨੀਆ ਦੀ ਆ, ਉਹ ਵੀਡੀਓ ਅਰਮੀਨੀਆ ਦੀ ਆ ਜੀ।
ਹਾਂਜੀ।
ਅਤੇ ਸਾਨੂੰ ਬੁਲਗਾਰੀਆ ਕਹਿ ਕੇ ਭੇਜਿਆ ਗਿਆ ਸੀਗਾ ਵੀਰੇ ਉਹਦੇ ਵਿੱਚ, ਅਤੇ ਕਹਿ ਰਹੇ ਸੀ ਵੀ ਦੋ ਤੋਂ ਤਿੰਨ ਮਹੀਨੇ 'ਚ ਤੁਹਾਨੂੰ ਗਾਹਾਂ ਭੇਜ ਦੇਵਾਂਗੇ, ਕੰਮ ਲਵਾਵਾਂਗੇ ਦੋ ਤੋਂ ਤਿੰਨ ਮਹੀਨੇ।
ਹੂੰ ਹੂੰ
ਨਾ ਸਾਨੂੰ ਉੱਥੇ ਕੋਈ ਕੰਮ ਮਿਲਿਆ, ਨਾ ਸਾਨੂੰ ਰਹਿਣ ਬਹਿਣ ਦਾ ਕੋਈ ਐਸਾ ਵੈਸਾ ਹੈ ਨਹੀਂ ਸੀ ਚੱਕਰ। ਕਦੇ ਕਿੱਧਰ ਭੇਜ ਦਿੰਦੇ ਸੀ, ਕਦੇ ਕਿੱਧਰ ਭੇਜ ਦਿੰਦੇ ਸੀ, ਕੋਈ ਹੈ ਹੀ ਨਹੀਂ ਸੀ ਵੀਰੇ ਸਿਸਟਮ ਉੱਥੇ।
ਹੂੰ ਠੀਕ ਆ। ਜੇ ਤੁਸੀਂ ਤੁਹਾਡੇ ਤੋਂ ਕਿਉਂ ਵਿਦੇਸ਼ ਜਾਣ ਦਾ ਹੀ ਕਿਉਂ ਤੁਸੀਂ ਚੁਣਿਆ?
ਹਾਂਜੀ
ਇੱਥੇ ਆ ਨਹੀਂ ਕੋਈ ਕੰਮ ਕਾਰ ਲੱਭਿਆ, ਪੰਜਾਬ ਦੇ ਵਿੱਚ ਰਹਿ ਕੇ ਵੀ ਕੋਈ ਕੰਮ ਕਾਰ ਕੀਤਾ ਜਾਵੇ, ਵਿਦੇਸ਼ ਹੀ ਕਿਉਂ ਚੁਣਿਆ?
ਵੀਰੇ, ਬਹੁਤ ਕੰਮ ਕੀਤਾ ਉਰੇ, ਪਰ ਉਹੋ ਜਿਹੀ ਆਪਾਂ ਨੂੰ ਮਿਹਨਤ ਨਹੀਂ ਮਿਲਦੀ, ਤਾਂ ਅਸੀਂ ਸੋਚਿਆ ਵੀ ਵਿਦੇਸ਼ ਦਾ ਰਾਹ ਚੁਣ ਲੈਂਦੇ ਹਾਂ, ਵਿਦੇਸ਼ ਜਾ ਕੇ ਚਾਰ ਪੈਸੇ ਕਮਾਵਾਂਗੇ ਅਤੇ ਘਰ ਦੀ ਹਾਲਤ ਜਿਹੜੀ ਸਹੀ ਹੋ ਜਾਊਗੀ।
ਹੂੰ ਹੂੰ ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਪੈਸੇ ਲੱਗ ਗਏ ਤੁਹਾਡੇ ਉੱਥੇ ਜਾਣ ਨੂੰ? ਫਿਰ ਉੱਥੇ ਜਾ ਕੇ ਸੈਟਿੰਗ ਕਿਵੇਂ ਆਈ? ਕੀ ਰੋਟੀ ਪਾਣੀ ਮਿਲਦਾ ਸੀ ਤੁਹਾਨੂੰ ਜਾਂ ਨਹੀਂ, ਭੁੱਖੇ ਤਿਹਾਏ ਰਹਿਣਾ ਪਿਆ?
ਵੀਰੇ ਮੈਂ ਸਾਢੇ ਚਾਰ ਲੱਖ ਲਾ ਕੇ ਗਿਆ ਸੀਗਾ ਉਰੋਂ, ਅਤੇ ਰੋਟੀ ਪਾਣੀ ਦਾ ਸਿਸਟਮ ਤਾਂ ਵੀਰੇ ਐਸਾ ਵੈਸੇ ਹੀ ਸੀਗਾ।
ਹੂੰ
ਏਜੰਟ ਦਾ ਸੀਗਾ ਵੀ ਜਦ ਤੱਕ ਕੰਮ ਨਹੀਂ ਮਿਲਦਾ ਰੋਟੀ ਪਾਣੀ ਤੇਰਾ ਹੋਊਗਾ ਉਹਦੇ ਵਿੱਚ।
ਹੂੰ
ਰੋਟੀ ਪਾਣੀ ਦੇ ਨਾਂ 'ਤੇ ਵੀਰੇ ਬਸ ਐਸਾ ਵੈਸੇ ਹੀ ਸੀਗਾ, ਕੋਈ ਪੱਕਾ ਹੈ ਨਹੀਂ ਸੀ ਜੁਗਾੜਮੈਂਟ, ਕੋਈ ਠੀਕ ਨਹੀਂ ਸੀਗਾ ਵੀਰੇ।
ਹੂੰ ਇੱਕ ਵੀਡੀਓ ਵਾ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਇੱਥੇ ਕਾਰਾਂ ਦੇ ਵਿੱਚ ਸਾਨੂੰ ਲਾਹ ਕੇ ਚਲੇ ਗਏ, ਤੁਰ ਕੇ ਜਾਂਦੇ ਹੋ, ਪਹਾੜ ਨੇਗੇ, ਰਸਤਾ ਨੀਗਾ ਕੋਈ, ਉਹ ਕਿੱਥੇ ਜਾ ਰਹੇ ਹੁੰਦੇ ਹੋ? ਤੁਹਾਨੂੰ ਏਜੰਟ ਦੁਆਰਾ ਲਗਾ ਲਾ ਦਿੱਤਾ ਗਿਆ ਸੀ ਜਾਂ ਕਿਤੇ ਕੰਮ ਕਾਰ 'ਤੇ ਜਾਂਦੇ ਹੋ?
ਵੀਰੇ ਅਸੀਂ ਇੱਕ ਖੇਤੀ ਦਾ ਕੰਮ ਕਰਨ ਗਏ ਸੀਗੇ ਅਤੇ ਸਾਨੂੰ ਕਹਿ ਰਹੇ ਸੀ ਵੀ ਰੋਟੀ ਪਾਣੀ ਸਾਰਾ ਕੁਛ ਉਹਨਾਂ ਦਾ ਏ।
ਹੂੰ
ਨਾ ਕੋਈ ਰੋਟੀ ਪਾਣੀ ਦਾ ਸਿਸਟਮ ਸੀਗਾ, ਨਾ ਕੁਛ ਹੋਰ ਸੀਗਾ, ਕੋਈ ਸਿਸਟਮ ਨਹੀਂ ਸੀਗਾ ਉੱਥੇ।
ਹੂੰ
ਅਤੇ ਤਿੰਨ ਕੁ ਦਿਨ ਅਸੀਂ ਕੰਮ ਕੀਤਾ, ਕੋਈ ਸਿਸਟਮ ਹੈ ਨਹੀਂ ਸੀ, ਨਾ ਰੋਟੀ ਪਾਣੀ ਮਿਲਦਾ ਸੀ ਕੋਈ ਟਾਈਮ 'ਤੇ, ਨਾ ਕੁਛ ਹੋਰ।
ਹੂੰ
ਤਾਂ ਫਿਰ ਅਸੀਂ ਕਿਹਾ ਵੀ ਅਸੀਂ ਏਜੰਟ ਦੇ ਘਰੇ ਚਲੇ ਜਾਂਦੇ ਹਾਂ ਵਾਪਸ।
ਹੂੰ
ਉੱਥੇ ਮਤਲਬ ਉਹ ਬਾਰਡਰ ਏਰੀਆ ਸੀਗਾ, ਨਾ ਉੱਥੇ ਕੋਈ ਨੈਟਵਰਕ ਸੀਗਾ, ਨਾ ਉੱਥੇ ਕੋਈ ਮਤਲਬ ਟੈਕਸੀ ਟੁਕਸੀ ਕੁਛ ਨਹੀਂ ਵੱਜਦੀ ਸੀਗੀ।
ਹੂੰ
ਉੱਥੇ ਸਾਨੂੰ ਛੱਡ ਕੇ ਮਤਲਬ ਚਲੇ ਗਏ ਉਹ ਵਾਲੇ ਬੰਦੇ, ਕਹੇ ਤੁਸੀਂ ਆਪਣੇ ਜਿੱਥੇ ਜਾਣਾ ਜਾਓ।
ਠੀਕ ਹੈ। ਕਿੰਨਾ ਟਾਈਮ ਉੱਥੇ ਰੁਕੇ ਹੋ ਤੁਸੀਂ?
ਅਸੀਂ ਵੀਰੇ ਤਿੰਨ ਸਵਾ ਕੁ ਤਿੰਨ ਮਹੀਨੇ ਰੁਕੇ ਹਾਂ ਜੀ ਉੱਥੇ।
ਹੂੰ ਫਿਰ ਰਹਿਣ ਦਾ ਰਾਤ ਨੂੰ ਜਦੋਂ ਰਾਤ ਹੋ ਜਾਂਦੀ ਸੀ, ਰਹਿਣ ਦਾ ਕੀ ਪ੍ਰਬੰਧ ਹੁੰਦਾ ਸੀ?
ਹਾਂਜੀ। ਰਾਤ ਨੂੰ ਵੀਰੇ ਕਦੇ ਦੇਖੋ ਕੰਮ ਭੇਜ ਦਿੰਦੇ ਸੀ, ਉਹਨਾਂ ਕੋਲ ਹੁੰਦਾ ਸੀ ਜੁਗਾੜਮੈਂਟ, ਮਤਲਬ ਵੀ ਉੱਥੇ ਹੀ ਰਹਿਣਾ ਤੁਸੀਂ ਨੇ।
ਹੂੰ
ਕਦੇ ਫਿਰ ਨਹੀਂ ਹੁੰਦਾ ਸੀ, ਫਿਰ ਅਸੀਂ ਸਿੱਧਾ ਏਜੰਟ ਦੇ ਘਰੇ ਚਲੇ ਜਾਂਦੇ ਸੀਗੇ। ਜਿਹੜਾ ਏਜੰਟ ਸੀਗਾ ਮਤਲਬ ਉੱਥੇ ਸੀਗਾ ਜਿਹੜਾ ਏਜੰਟ, ਉਹਦੇ ਕੋਲ ਚਲੇ ਜਾਂਦੇ ਸੀਗੇ।
ਹੂੰ ਫਿਰ ਉਹ ਰੋਟੀ ਪਾਣੀ ਦੇ ਦਿੰਦੇ ਸੀ ਤੁਹਾਨੂੰ ਖਾਣ ਨੂੰ ਜਗ੍ਹਾ?
ਰੋਟੀ ਪਾਣੀ ਜਗ੍ਹਾ ਤਾਂ ਦੇ ਦਿੰਦਾ ਸੀ ਵੀਰੇ, ਰੋਟੀ ਪਾਣੀ ਦਾ ਮਤਲਬ ਕਦੇ ਰਾਤ ਨੂੰ ਇੱਕ ਵਜੇ ਬਣਾਉਣੀ, ਕਦੇ ਬਾਰਾਂ ਵੱਜਣੇ, ਕੋਈ ਪੱਕਾ ਟਾਈਮ ਨਹੀਂ ਸੀਗਾ ਉੱਥੇ।
ਠੀਕ ਆ। ਹਰ ਬੰਦੇ ਦਾ ਸੁਪਨਾ ਹੁੰਦਾ ਕਿ ਪੈਸੇ ਇਕੱਠੇ ਹੋ ਜਾਣਗੇ, ਵਿਦੇਸ਼ ਚਲੇ ਜਾਈਏ, ਇੱਥੇ ਕੰਮ ਕਾਰ ਹੈ ਨਹੀਂ ਗਾ।
ਹਾਂਜੀ।
ਜੇ ਗੱਲ ਕਰੀਏ ਚਾਰ ਮਹੀਨਿਆਂ ਦੇ ਵਿੱਚੋਂ ਕੋਈ ਉੱਥੋਂ ਤੁਹਾਨੂੰ ਪੈਸਾ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ, ਕੋਈ ਪੈਸਾ ਨਹੀਂ ਮਿਲਿਆ। ਇੱਕ ਦੋ ਥਾਵਾਂ 'ਤੇ ਸਾਨੂੰ ਉਹਨੇ ਕੰਮ ਕਰਨ ਲਈ ਭੇਜਿਆ।
ਹੂੰ
ਉੱਥੇ ਇੱਕ ਕੰਪਨੀ ਆ ਡਿਫੈਂਸ ਕੰਪਨੀ, ਕਹਿੰਦੇ ਵੀ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਪੈਸੇ ਮਿਲਿਆ ਕਰਨਗੇ।
ਹੂੰ ਹੂੰ
ਅਸੀਂ ਪੰਦਰਾਂ ਦਿਨ ਲਾਏ, ਬਹੁਤ ਵਧੀਆ, ਠੀਕ ਹੈ ਜੀ, ਕੰਮ ਕੀਤਾ।
ਅਤੇ ਜਦੋਂ ਪੈਸੇ ਲੈਣ ਦੀ ਵਾਰੀ ਆਈ, ਕਦੇ ਕਹਿੰਦੇ ਦੋ ਦਿਨ ਬਾਅਦ ਆਵਾਂਗੇ, ਕਦੇ ਕਹਿੰਦੇ ਚਾਰ ਦਿਨ ਦੇ ਬਾਅਦ ਦੇਣਗੇ ਪੈਸੇ। ਇੱਦਾਂ ਇੱਦਾਂ ਕਰਦੇ ਢਾਈ ਮਹੀਨੇ ਨਿਕਲ ਗਏ। ਫਿਰ ਅਸੀਂ ਉਹਨੂੰ ਕਿਹਾ ਵੀ ਸਾਡੇ ਪੈਸਿਆਂ ਦਾ ਤਾਂ ਕੁਛ ਕਰਾਓ। ਉਹ ਕਹਿੰਦੇ ਕੋਈ ਨਹੀਂ ਮਿਲ ਜਾਣਗੇ, ਕੋਈ ਨਹੀਂ ਮਿਲ ਜਾਣਗੇ, ਪਰ ਹਜੇ ਤੱਕ ਉਹ ਕੰਪਨੀ ਦਾ ਇੱਕ ਰੁਪਈਆ ਨਹੀਂ ਮਿਲਿਆ। ਹੋਰ ਬਥੇਰੀ ਥਾਂ 'ਤੇ ਕੰਮ ਕੀਤਾ, ਕਿਤੇ ਤਾਰਾਂ ਪਾਈਆਂ, ਕਿਤੇ ਮਤਲਬ ਕਬਾੜ ਦਾ ਕੰਮ ਵੀ ਕੀਤਾ। ਉੱਥੇ ਜਾ ਕੇ ਅਸੀਂ ਰੂੜੀਆਂ ਦੇ ਲਿਫਾਫੇ ਵੀ ਚੁਗੇ ਨੇ ਵੀਰੇ, ਸਾਨੂੰ ਜਿਹਦਾ ਹਜੇ ਤੱਕ ਇੱਕ ਰੁਪਈਆ ਨਹੀਂ ਮਿਲਿਆ।
ਹੂੰ ਹੂੰ ਹੂੰ
ਫਿਰ ਹਾਰ ਕੇ ਮੈਨੂੰ ਹਾਰ
ਲੱਗਦਾ ਅਜਿਹੇ ਕੰਮ ਵੀ ਕਰਨੇ ਪੈਂਦੇ ਨੇ ਜਿਹੜੀ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ ਵੀ ਇਹ ਕੰਮ ਨਹੀਂ ਸਾਡੇ ਕਰਨ ਵਾਲਾ। ਵਿਦੇਸ਼ ਦੇ ਵਿੱਚ ਤੁਸੀਂ ਦੱਸਦੇ ਹੋ ਰੂੜੀਆਂ ਤੋਂ ਕਾਗਜ਼ ਵੀ ਚੁਗਣੇ ਪਏ।
ਹਾਂਜੀ ਹਾਂਜੀ ਕਰਨਾ ਪੈਂਦਾ ਵੀਰੇ, ਮਤਲਬ ਜਾਂ ਕੁਛ ਨਹੀਂ ਦਿੰਦਾ ਹੈਗਾ, ਰੋਟੀ ਪਾਣੀ ਤੋਂ ਬੰਦਾ ਭੁੱਖਾ ਮਰਦਾ, ਤਾਂ ਫਿਰ ਇਹ ਕੰਮ ਕਰਨੇ ਪੈਂਦੇ ਨੇ।
ਹੂੰ ਹੂੰ ਠੀਕ ਹੈ।
ਹਾਂਜੀ।
ਫਿਰ ਕਿਵੇਂ ਘਰਦਿਆਂ ਨਾਲ ਸੰਪਰਕ ਕੀਤਾ ਤੁਸੀਂ ਵੀ ਸਾਨੂੰ ਬੁਲਾ ਲਓ, ਇੱਦਾਂ ਹੋਇਆ, ਜਾਂ ਫਿਰ ਏਜੰਟ ਦੁਆਰਾ ਜਿਹੜਾ ਤੁਹਾਨੂੰ ਸੱਦਿਆ ਗਿਆ ਸੀ ਉਹਨਾਂ ਨੇ ਭੇਜ ਦਿੱਤਾ, ਕਿਵੇਂ ਫਿਰ ਆਏ, ਕਿਵੇਂ ਸਾਰਾ ਕਿਵੇਂ ਸਰਕਲ ਘੁੰਮਿਆ, ਫਿਰ ਕਿਵੇਂ ਪੈਸੇ ਹੋਏ, ਕਿਵੇਂ ਟਿਕਟਾਂ ਕਟਾਈਆਂ, ਕਿਵੇਂ ਇੱਥੇ ਵਾਪਸ ਪੰਜਾਬ ਆਏ?
ਅਸੀਂ ਏਜੰਟ ਨੂੰ ਕਿਹਾ ਸੀਗਾ ਵੀ ਜੇ ਨਹੀਂ ਕੁਛ ਹੁੰਦਾ ਨਾ ਸਾਨੂੰ ਵਾਪਸ ਬੁਲਾ ਲਾ ਜਾਂ ਫਿਰ ਕੋਈ ਹੋਰ ਕੰਟਰੀ ਭੇਜ ਦੇ। ਅਤੇ ਉਹ ਤਾਂ ਕਹਿੰਦਾ, ਪਹਿਲਾਂ ਕਹਿੰਦਾ ਵੀ ਮੈਂ ਪੰਦਰਾਂ ਦਿਨ ਦੇਖਦਾ, ਪੰਦਰਾਂ ਦਿਨ ਤੋਂ ਬਾਅਦ ਕੁਛ ਨਹੀਂ ਹੋਇਆ।
ਹੂੰ
ਉਹ ਤੋਂ ਬਾਅਦ ਫਿਰ ਉਹਨੇ, ਮੈਂ ਉਹਨੂੰ ਕਿਹਾ ਵੀਰੇ ਕੁਛ ਕਰਦੇ, ਫਿਰ ਕਹਿੰਦਾ ਬਈ ਮੇਰੇ ਹੱਥ ਖੜ੍ਹੇ ਨੇ, ਜਿਹੜਾ ਕੁਛ ਕਰਨਾ ਕਰ ਲਓ।
ਹੂੰ
ਅਤੇ ਮੈਂ ਉਹਨੂੰ ਕਿਹਾ ਵੀ ਫਿਰ ਅਸੀਂ ਅਦਾਲਤ ਦੀ ਸਾਨੂੰ ਉਹ ਲੈਣੀ ਪੈਣੀ ਆ।
ਹੂੰ
ਅਤੇ ਉਹ ਕਹਿੰਦਾ ਅਦਾਲਤਾਂ ਲੋਕ ਸਾਰੇ ਲੋਕਾਂ ਲਈ ਬਣੀਆਂ ਨੇ, ਜਿਹੜਾ ਕੁਛ ਕਰਨਾ ਕਰ ਲਓ, ਕਹਿੰਦਾ ਅਸੀਂ ਇਹਦੇ ਵਿੱਚ ਹੀ ਰਹਿੰਦੇ ਹਾਂ, ਸਾਨੂੰ ਉੱਥੇ ਜੀ ਇਹ ਧਮਕੀ ਦਿੰਦਾ ਸੀਗਾ।
ਅੱਛਾ। ਹੂੰ ਠੀਕ ਹੈ।
ਦੇਖ ਲਓ।
ਫਿਰ ਬਾਈ ਜੀ ਤੁਹਾਡੇ ਨਾਲ ਹੋਰ ਵੀ ਮੁੰਡੇ ਹੋਣਗੇ ਕਿ ਤੁਸੀਂ ਇੱਕ ਦੋ ਜਾਣੇ ਸੀਗੇ, ਕਿੰਨੇ ਮੁੰਡੇ ਸੀਗੇ?
ਹਾਂਜੀ ਵੀਰੇ, ਅਸੀਂ ਤਾਂ ਮਤਲਬ ਆਹ ਏਜੰਟ ਦੇ ਇੱਕ ਦੋ ਜਾਣੇ ਸੀਗੇ ਉੱਥੇ, ਮਤਲਬ ਇੰਨੇ ਬੁਰਾ ਹਾਲ ਆ, ਘੱਟੋ ਘੱਟ ਨਹੀਂ ਉੱਥੇ ਪੰਜਾਹ ਹਜ਼ਾਰ ਲੋਕ ਮਤਲਬ ਪੰਜਾਬੀ ਮੁੰਡੇ ਫਸੇ ਹੋਏ ਨੇ, ਜਿਨ੍ਹਾਂ ਦਾ ਕੋਈ ਹੱਲ ਨਹੀਂ।
ਹੂੰ
ਕੋਈ ਵਿਚਾਰੇ ਸੜਕਾਂ 'ਤੇ ਰਾਤਾਂ ਕੱਢਦੇ ਨੇ, ਕੋਈ ਕਿਵੇਂ ਕੱਢਦੇ ਨੇ, ਕਿਵੇਂ ਦੱਸ ਨਹੀਂ ਸਕਦੇ।
ਹੂੰ ਇਹ ਤਾਂ ਐਸੇ ਫਸੇ ਹੋਏ ਨੇ, ਇੱਥੋਂ ਚਲੇ ਗਏ, ਕਿਸੇ ਨੇ ਕਰਜ਼ਾ ਲੈ ਕੇ ਚਲੇ ਗਿਆ, ਕੋਈ ਜ਼ਮੀਨ ਵੇਚ ਕੇ ਗਿਆ, ਹੁਣ ਵਾਪਿਸ ਵੀ ਨਹੀਂ ਆ ਸਕਦਾ, ਹਾਲਾਤ ਬਦਤਰ ਹੋਣਗੇ, ਕੋਈ ਰੋਟੀ ਖਾਂਦਾ ਨਹੀਂ ਵੀ ਖਾਂਦਾ, ਉੱਦਾਂ ਹੀ ਸੌਣਾ ਪੈ ਜਾਂਦਾ।
ਹਾਂਜੀ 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 ਬਿਲਕੁਲ ਵੀਰੇ, ਮੈਂ ਦੇਖਿਆ ਇਹੋ ਜਿਹੇ ਹਾਲ, ਦੇਖ ਦੇਖ ਕੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਰੋਣਾ ਆ ਰਿਹਾ, ਰੋਣਾ ਆ ਰਿਹਾ ਮੈਨੂੰ ਵੀ ਇਹੋ ਜਿਹੇ ਇਹੋ ਜਿਹੇ ਏਜੰਟਾਂ ਨੇ ਮਤਲਬ ਇੰਨਾ ਕਹਿ ਕਹਿ ਕੇ ਭੇਜਿਆ ਵੀ ਇੱਥੇ ਤੁਹਾਨੂੰ ਵਧੀਆ ਕਰ ਦਾਂਗੇ, ਵਧੀਆ ਕਰ ਦਾਂਗੇ, ਪਰ ਨਹੀਂ।
ਹੂੰ
ਅਰਮੀਨੀਆ ਦਾ ਹਾਲ ਤਾਂ ਬਹੁਤ ਬੁਰਾ ਏ।
ਹੂੰ ਠੀਕ ਹੈ।
ਹਾਂਜੀ ਹਾਂਜੀ
ਜਾਣਾ ਕਿੱਥੇ ਸੀ ਤੁਸੀਂ?
ਸਰ, ਬਲਗਾਰੀਆ ਦਾ ਕਿਹਾ ਸੀਗਾ, ਮੈਨੂੰ ਆਫਰ ਲੈਟਰ ਆ ਗਏ, ਸਾਰਾ ਕੁਛ ਆ ਗਿਆ ਅਤੇ।
ਹੂੰ ਠੀਕ ਹੈ। ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਤੁਹਾਨੂੰ ਬਲਗਾਰੀਆ ਪਹੁੰਚਾਵਾਂਗੇ, ਉੱਥੇ ਕੰਮਕਾਰ ਦਵਾਵਾਂਗੇ, ਪਰ ਰਸਤੇ 'ਚ ਹੀ ਉਤਾਰ ਦਿੱਤਾ।
ਹਾਂਜੀ ਹਾਂਜੀ ਸਰ, ਬਿਲਕੁਲ ਰਸਤੇ 'ਚ ਮਤਲਬ ਉਤਾਰ ਤਾ। ਸਾਨੂੰ ਕਿਹਾ ਸੀ ਵੀ ਦੋ ਮਹੀਨੇ ਤੁਸੀਂ ਇੱਥੇ ਲਾਓ, ਤੁਹਾਨੂੰ ਇੱਥੇ ਦੋ ਮਹੀਨੇ ਬਾਅਦ ਟੀ ਆਰ ਸੀ ਮਿਲ ਜੂਗੀ, ਤਾਂ ਫਿਰ ਅਸੀਂ ਤੁਹਾਨੂੰ ਗਾਹਾਂ ਭੇਜ ਦਾਂਗੇ।
ਹੂੰ ਹੂੰ
ਜੇ ਕੰਮ ਮਿਲਦਾ ਤਾਂ ਟੀ ਆਰ ਸੀ ਮਿਲਦੀ ਵੀਰੇ, ਕੋਈ ਪੱਕਾ ਕੰਮ ਹੀ ਨਹੀਂ ਮਿਲਿਆ ਉੱਥੇ। ਟੀ ਆਰ ਸੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਵੀ ਜਿਹੜੀ ਆਪਾਂ ਨੂੰ ਮਿਲ ਜੂਗੀ ਵੀ ਬੰਦਾ ਗਾਹਾਂ ਚੱਲ ਜੂਗਾ।
ਹੂੰ ਠੀਕ ਹੈ। ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਹੈ, ਪੰਜਾਬੀਆਂ ਦੀ ਜੇ ਨੌਜਵਾਨਾਂ ਦੀ ਗੱਲ ਕਰ ਲਈਏ, ਕੁੜੀਆਂ ਵੀ ਹੋਣਗੀਆਂ, ਕੁੜੀਆਂ ਵੀ ਨੇ ਉੱਥੇ?
ਹਾਂਜੀ ਹਾਂਜੀ ਬਹੁਤ ਨੇ ਪੰਜਾਬੀ ਕੁੜੀਆਂ ਮੁੰਡੇ ਬਹੁਤ ਫਸੇ ਹੋਏ ਨੇ ਵੀਰੇ, ਕੋਈ ਦੱਸ ਨਹੀਂ ਸਕਦੇ ਇੰਨੇ ਫਸੇ ਨੇ, ਬਹੁਤ ਬੁਰੇ ਹਾਲ ਨੇ।
ਹੂੰ
ਜੇ ਹੁਣ ਆਪਾਂ ਵਾਪਸ ਵੀ ਆਉਣਾ ਹੈ, ਇੱਕੀ ਦਿਨਾਂ ਤੋਂ ਬਾਅਦ ਜੇ ਆਪਾਂ ਉੱਥੇ ਰਹਿੰਦੇ ਹਾਂ, ਆਪਾਂ ਨੂੰ ਜੁਰਮਾਨਾ ਭਰ ਕੇ ਆਉਣਾ ਪੈਂਦਾ ਹੈ।
ਹੂੰ
ਹਾਂ, ਮਤਲਬ ਜੁਰਮਾਨਾ ਮਤਲਬ ਉੱਧਰਲਾ ਪੰਜਾਹ ਹਜ਼ਾਰ ਰੁਪਈਆ ਬਣਦਾ ਅਤੇ ਇੱਧਰਲਾ ਲਗਭਗ ਦਸ ਹਜ਼ਾਰ ਰੁਪਈਆ ਬਣਦਾ।
ਜੁਰਮਾਨਾ ਕਿੰਨਾ? ਹੂੰ ਠੀਕ ਆ।
ਕਰੰਸੀ ਬਹੁਤ ਡਾਊਨ ਆ ਉਹਦੀ, ਉਹ ਦੇਸ਼ ਦੀ। ਹਾਂਜੀ।
ਜੇ ਗੱਲ ਕਰੀਏ ਆਪਣੇ ਨਾਲੋਂ ਵੀ ਹਾਲਤ ਮਾੜੇ ਨੇ ਉਸ ਦੇਸ਼ ਦੇ, ਜਿੱਥੇ ਉਤਾਰ ਦਿੱਤਾ ਗਿਆ।
ਹਾਂਜੀ ਹਾਂਜੀ ਸਰ, ਬਹੁਤ ਮਾੜੇ ਹਾਲਾਤ ਨੇ। ਕਰੰਸੀ ਦੀ ਗੱਲ ਕਰੀਏ ਜੇ ਮਤਲਬ ਮੰਨ ਕੇ ਚਲੋ ਆਪਣਾ ਇੱਕ ਰੁਪਈਆ ਹੈ ਤਾਂ ਉੱਧਰ ਜਾ ਕੇ ਉਹ ਪੰਜ ਰੁਪਈਏ ਬਣ ਜਾਂਦੇ ਨੇ, ਇੰਨੀ ਮਤਲਬ ਕਰੰਸੀ ਡਾਊਨ ਆ।
ਹੂੰ ਹੂੰ
ਅਤੇ ਹੋਰ ਬਹੁਤ ਸਿਸਟਮ ਡਾਊਨ ਆ, ਮਤਲਬ ਨਾ ਕੋਈ ਰੋਟੀ ਪਾਣੀ ਦਾ ਸਿਸਟਮ ਆ ਉੱਥੇ, ਕੁਛ ਨਹੀਂ ਹੈਗਾ ਵੀਰੇ।
ਹੂੰ
ਨਹੀਂ ਸਰ।
ਠੀਕ ਹੈ।
ਹਾਂਜੀ।
ਫਿਰ ਬਾਈ ਜੀ, ਹੋਰ ਜਿਹੜੇ ਲੋਕ ਨੇ ਹੋਰ ਰਹਿੰਦੇ ਸੀ ਤੁਹਾਡੇ ਨਾਲ, ਮੁੰਡੇ ਰਹਿੰਦੇ ਸੀ, ਕੁੜੀਆਂ ਤੁਸੀਂ ਦੱਸਦੇ ਹੋ ਉੱਥੇ ਰਹਿੰਦੇ ਸੀ, ਕਿਸ ਹਾਲਾਤ 'ਚ ਰਹਿੰਦੇ ਨੇ? ਫਿਰ ਉਹ ਤੁਹਾਨੂੰ ਕਿਹਾ ਨਹੀਂ ਉਹਨਾਂ ਨੇ ਵੀ ਤੁਸੀਂ ਚੱਲੇ ਹੋ, ਸਾਡੀ ਗੱਲ ਕਰਿਓ ਪੰਜਾਬ ਦੇ ਵਿੱਚ ਜਾ ਕੇ ਕਿ ਅਸੀਂ ਵੀ ਨਿਕਲਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ, ਬਿਲਕੁਲ ਉਹਨਾਂ ਨੇ ਗੱਲ ਕਹੀ ਆ ਮੈਨੂੰ, ਮਤਲਬ ਉਹਨਾਂ ਨੇ ਵੀਡੀਓ ਬਣਾ ਬਣਾ ਕੇ ਵੀ ਭੇਜੀਆਂ ਨੇ ਵੀ ਜਿੱਥੇ ਅਸੀਂ ਕੰਮ ਕਰਦੇ ਹਾਂ। ਉਹਨਾਂ ਨੇ ਕਿਹਾ ਵੀ ਸਾਡੇ ਹੱਕਾਂ ਦੀ ਗੱਲ ਵੀ ਕਰਿਓ ਵੀ ਤਾਂ ਜੋ ਜਿਹੜੇ ਏਜੰਟ ਨੇ ਉਹ ਦੇਸ਼ 'ਚ ਨਾ ਭੇਜ ਸਕਣ।
ਹੂੰ ਠੀਕ ਆ।
ਹਾਂਜੀ ਸਰ।
ਹੁਣ ਤੁਸੀਂ ਜਾ ਆਏ ਵਿਦੇਸ਼, ਕੋਸ਼ਿਸ਼ ਕਰਿਆ ਆਏ, ਦੇਖ ਕੇ ਆਏ ਹੋ ਉੱਥੇ ਹੈ ਕੀ ਸੀ, ਅਜਿਹਾ ਕੀ ਸੀ? ਜੇ ਗੱਲ ਕਰ ਲਈਏ, ਪੰਜਾਬ ਦੀ ਨੌਜਵਾਨੀ ਕਾਹਲੀ ਆ, ਬਾਹਰ ਜਾਣਾ ਚਾਹੁੰਦੀ ਆ, ਲੱਗਦਾ ਜੇ ਚਾਰ ਪੰਜ ਲੱਖ ਲਾ ਕੇ ਇੱਥੇ ਛੋਟਾ ਮੋਟਾ ਕੰਮ ਕਰ ਲਿਆ ਜਾਵੇ ਸੌਖਾ ਰਹੂਗਾ, ਸੁਖਾਲੀ ਰੋਟੀ ਚੱਲ ਸਕਦੀ ਹੈ?
ਹਾਂਜੀ ਹਾਂਜੀ ਸਰ, ਚੱਲ ਸਕਦੀ ਹੈ, ਵਧੀਆ ਚੱਲ ਸਕਦੀ ਆ, ਪਰ ਹਾਲਾਤ ਮਾੜੇ ਨੇ, ਨਾ ਕੁਛ ਇੱਥੇ ਬਣਦਾ ਤਾਂ ਬੰਦਾ ਐਂ ਸੋਚਦਾ ਵੀ ਬਾਹਰ ਚੱਲ ਜਾਈਏ।
ਹੂੰ ਹੂੰ
ਬਸ ਇਹੀ ਆ ਜੀ, ਮੈਂ ਤਾਂ ਇਹੀ ਕਹਿਣਾ ਪੰਜਾਬ ਸਰਕਾਰ ਨੂੰ ਵੀ ਅਪੀਲ ਆ ਵੀ ਇਹ ਏਜੰਟਾਂ ਦੇ ਮੂੰਹ ਮਤਲਬ ਰੋਕਿਆ ਜਾਵੇ ਇਹਨਾਂ ਨੂੰ, ਇੰਨੇ ਮਾੜੇ ਹਾਲਾਤ ਨੇ, ਉੱਥੇ ਨਾ ਜਾਵੇ ਬੰਦਾ ਵਧੀਆ।
ਹੂੰ ਠੀਕ ਹੈ। ਇੱਕ ਤੁਹਾਡੇ ਨਾਲ ਸੀ ਜਿਹੜਾ ਮੁੰਡਾ ਗਿਆ ਸੀ, ਤੁਸੀਂ ਦੱਸਦੇ ਹੋ ਇੱਕ ਏਜੰਟ ਦੇ ਨਾਲ ਦੋ ਗਏ ਸੀ ਤੁਸੀਂ, ਇੱਕ ਅਜ਼ਲੌਦ ਪਿੰਡ ਦਾ ਮੁੰਡਾ, ਅਸੀਂ ਉਹਨਾਂ ਦੇ ਘਰੇ ਵੀ ਗਏ ਸੀ, ਉਹ ਉਹਦੇ ਕੀ ਹਾਲਾਤ ਨੇ ਫਿਰ, ਉਹ ਆਉਣਾ ਚਾਹੁੰਦਾ ਵਾਪਸ?
ਹਾਂਜੀ ਹਾਂਜੀ ਸਰ, ਬਿਲਕੁਲ ਆਉਣਾ ਚਾਹੁੰਦਾ, ਪਰ ਹਜੇ ਥੋੜ੍ਹਾ ਜਿਹਾ ਨਹੀਂ ਆ ਸਕਦਾ।
ਹੂੰ
ਉਹਦੇ ਕੋਲ ਮਤਲਬ ਟਿਕਟ ਟੁਕਟ ਜੋਗੇ ਕਿਸੇ ਜੋਗੇ ਪੈਸੇ ਨਹੀਂ ਆਏ। ਮੇਰੇ ਤਾਂ ਘਰਦਿਆਂ ਨੇ ਕਰਜ਼ਾ ਕੁਰਜ਼ਾ ਚੱਕ ਕੇ, ਮਾਂ ਬਾਪ ਨੇ ਮੇਰੇ ਜਿਹੜੇ ਗਹਿਣੇ ਮਤਲਬ ਬਣਾਏ ਸੀ ਮਾਂ ਬਾਪ ਨੇ, ਸਾਰੇ ਗਿਰਵੀ ਰੱਖ ਕੇ ਮੈਨੂੰ ਇੱਥੇ ਬੁਲਾਇਆ ਹੈ।
ਹੂੰ ਪਰੇਸ਼ਾਨੀ ਹੋਈ ਆ ਸਭ ਨੂੰ, ਮਾਂ-ਬਾਪ ਦੀ ਗੱਲ ਕਰ ਲਈਏ, ਤੁਸੀਂ ਆਪ ਪਰੇਸ਼ਾਨ ਹੋਏ ਹੋ, ਚਾਰ ਮਹੀਨੇ ਉੱਥੇ ਰਹੇ ਹੋ, ਚਾਰ ਮਹੀਨਿਆਂ ਦੇ ਵਿੱਚ ਚਾਰ ਪੰਜ ਲੱਖ ਰੁਪਈਆ ਤੁਸੀਂ ਕਹਿੰਦੇ ਹੋ ਬਹਾ ਦਿੱਤਾ ਪਾਣੀ ਦੇ ਵਾਂਗੂ, ਖਰਾਬ ਹੀ ਹੋ ਗਿਆ ਲੱਗਦਾ।
ਹਾਂਜੀ। ਹਾਂਜੀ ਹਾਂਜੀ ਸਰ, ਬਿਲਕੁਲ ਖਰਾਬ ਹੀ ਹੋ ਗਿਆ, ਮਤਲਬ ਕੁਛ ਨਹੀਂ ਬਚਿਆ, ਮਤਲਬ ਚਾਰ ਪੰਜ ਲੱਖ ਤਾਂ ਮਿੱਟੀ ਦੇ ਭਾਅ ਚੱਲ ਗਿਆ, ਕੋਈ ਉਹ ਨਹੀਂ ਹੋਇਆ ਜ਼ਿਆਦਾ।
ਹੂੰ ਹੂੰ ਜੋ ਸੋਚਿਆ ਸੀ ਨਹੀਂ ਬਣਿਆ ਉਹ।
ਨਾ ਸਰ, ਬਿਲਕੁਲ ਨਹੀਂ ਬਣਿਆ ਜੀ, ਬਹੁਤ ਮਾੜੇ ਹਾਲਾਤ ਹੋ ਗਏ।
ਹੂੰ ਠੀਕ ਹੈ, ਧੰਨਵਾਦ।
ਹਾਂਜੀ।
ਇਹ ਨੌਜਵਾਨ ਮੁੰਡਾ ਵਾ ਜਿਹੜਾ ਜਿਸ ਦੀ ਵੀਡੀਓ ਵਾਇਰਲ ਹੋਈ ਸੀ ਕਿ ਵਿਦੇਸ਼ ਦੇ ਵਿੱਚ ਨਾ ਆਇਓ ਭਾਈ, ਇੱਥੇ ਬੁਰੇ ਹਾਲ ਨੇ। ਅਜਿਹੀਆਂ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।